ਤੁਹਾਡੀ ਆਵਾਜ਼ ਸਾਰਿਆਂ ਨਾਲੋਂ ਵੱਧ ਆ, ਇਹਨਾਂ ਨੇ ਰੌਲਾ ਪਾਇਆ ਰੈਫਰੈਂਡਮ ਰੈਫਰੈਂਡਮ, ਪੰਨੂ ਦੀ ਟੀਮ ਨੇ, ਐਸਐਫਜੇ ਨੇ, ਵੀ ਯੂਐਨਓ ਨੇ ਸਾਨੂੰ ਕੰਟਰੀ ਬਣਾ ਕੇ ਦੇਣਾ, ਯੂਐਨਓ ਨੇ ਲੈਟਰ ਕੱਢਣਾ ਤੇ ਸਾਡੀ ਕੰਟਰੀ ਬਣ ਜਾਣੀ ਆ। ਹੁਣ ਵੀਰੋ, ਆ ਯੂਐਨਓ ਦਾ ਜਿਹੜਾ ਹੈਗਾ, ਇਹਦੇ ਵਿੱਚ ਜਿਹੜਾ ਹੈਗੇ ਲਿੰਕ ਲੱਗੇ ਨੇ, ਇਹ ਇਹ ਨਹੀਂ ਕਿ ਗੂਗਲ 'ਚ ਕਿਸੇ ਨੇ ਲਿਖਤਾ ਤੇ ਲਿੰਕ 'ਚ ਉਹਨੇ ਚੱਕਿਆ ਮੈਂਬਰਸ਼ਿਪ ਦਾ ਕੀ ਹਿਸਾਬ ਕਿਤਾਬ ਆ। ਯੂਨਾਈਟਿਡ ਨੇਸ਼ਨ ਕੀ ਕਹਿ ਰਿਹਾ? The United Nation is neither a state nor a government. ਜਿਹੜੀ ਯੂਨਾਈਟਿਡ ਨੇਸ਼ਨ ਆ, ਯੂਐਨਓ ਜਿਹੜਾ ਸੰਘ ਆ ਇੱਕ, ਨਾ ਉਹ ਕੋਈ ਸਰਕਾਰ ਆ, ਨਾ ਉਹ ਕੋਈ ਦੇਸ਼ ਆ। Therefore does not possess any authority to recognize either a state or a government. ਸੋ ਉਹਨਾਂ ਕੋਲੇ ਕੋਈ ਅਥਾਰਟੀ ਨਹੀਂ ਵੀ ਉਹ ਕਿਸੇ ਵੀ ਕੰਟਰੀ ਨੂੰ ਰਿਕੋਗਨਾਈਜ਼ ਕਰਨ, ਸਟੇਟ ਨੂੰ ਜਾਂ ਗਵਰਨਮੈਂਟ ਨੂੰ। As an organization of independent state, it may admit a new state to its membership or account the new with the। ਉਹ ਯਾਰ ਦੱਸੋ ਹੁਣ ਪਿੱਛੇ ਕੀ ਰਹਿ ਗਿਆ? ਉਹ ਮੈਨੂੰ ਗਾਲਾਂ ਕੱਢਣ ਨਾ ਭਰਾਵਾ ਯੂਐਨਓ ਤੋਂ। ਤੁਸੀਂ ਯੂਐਨਓ ਦਾ ਰੌਲਾ ਪਾਇਆ ਕਿ ਨਹੀਂ ਪਾਇਆ ਇੱਥੇ? U N O, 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 U N O ਕੀਤਾ ਕਿ ਨਹੀਂ ਕੀਤਾ ਇੱਥੇ? ਕਿਉਂ ਤੁਸੀਂ ਲੋਕਾਂ ਦੇ ਇਮੋਸ਼ਨਸ ਦੇ ਨਾਲ ਖੇਡਿਆ, ਮੈਨੂੰ ਇਹ ਦੱਸੋ? ਕਿਉਂ ਤੁਸੀਂ ਝੂਠ ਬੋਲਿਆ? ਇਹਦੇ ਵਿੱਚ ਲਿਖਿਆ ਜੀ ਵੀ ਜਿਹੜੀ ਯੂਨਾਈਟਿਡ ਨੇਸ਼ਨ ਆ, ਇਹ ਜਿਹੜੀ ਪੰਨੂ ਨੇ ਇੱਥੇ ਰੌਲਾ ਪਾਇਆ ਵੀ ਰੈਫਰੈਂਡਮ ਕਰਾ ਕੇ ਇਹ ਵੋਟਾਂ ਲੈ ਕੇ ਜਾਣੀਆਂ ਯੂਐਨਓ ਦੇ ਵਿੱਚ, ਯੂਨਾਈਟਿਡ ਨੇਸ਼ਨ ਆਰਗੇਨਾਈਜੇਸ਼ਨ ਦੇ ਵਿੱਚ, ਤੇ ਉੱਥੇ ਲਿਜਾ ਕੇ ਫਿਰ ਉਹਨਾਂ ਨੇ ਸਾਡਾ ਕੰਟਰੀ ਰਿਕੋਗਨਾਈਜ਼ ਕਰ ਦੇਣਾ ਖਾਲਿਸਤਾਨ ਦਾ। ਹੁਣ ਹੋਇਆ ਇਹ ਵੀ ਯੂਨਾਈਟਿਡ ਨੇਸ਼ਨ ਕਹਿ ਰਹੀ ਆ ਵੀ ਯੂਨਾਈਟਿਡ ਨੇਸ਼ਨ ਨਾ ਤਾਂ ਗਵਰਨਮੈਂਟ ਆ, ਨਾ ਕੋਈ ਕੰਟਰੀ ਆ, ਫਿਰ ਇਹਦੇ ਕਰਕੇ ਉਹ ਕੋਈ ਵੀ ਨਵਾਂ ਕੰਟਰੀ ਨਾ ਬਣਾ ਸਕਦੀ ਆ, ਨਾ ਰਿਕੋਗਨਾਈਜ਼ ਕਰ ਸਕਦੀ ਆ ਉਹਦੀ ਅਥਾਰਟੀ ਨੂੰ, ਨਾ ਕਿਸੇ ਸਰਕਾਰ ਨੂੰ। ਹੁਣ ਸਟੇਟ ਤੇ ਸਰਕਾਰ 'ਚ ਫਰਕ ਇਹ ਆ ਵੀ ਸਰਕਾਰ ਬਾਹਰੋਂ ਬੈਠੇ ਵੀ ਤੁਸੀਂ ਬਣਾ ਸਕਦੇ ਆ ਐਗਜ਼ਾਈਲ ਦੇ ਵਿੱਚ, ਉਹਨੂੰ ਵੀ ਉਹ ਰਿਕੋਗਨਾਈਜ਼ ਨਹੀਂ ਕਰੂਗੀ। ਕੰਟਰੀ ਤਾਂ ਬਹੁਤ ਦੂਰ ਦੀ ਗੱਲ ਆ। ਉਹਨੇ ਮਾਨਤਾ, ਉਹਦੇ ਕੋਲ ਅਥਾਰਟੀ ਹੈ ਨਹੀਂ। ਆ ਆਹੀ ਫਰਕ ਆ ਬਰਾੜ ਬਾਈ, ਦੇਣੀ ਨਹੀਂ ਦੇਣੀ ਤਾਂ ਬਾਅਦ ਦੀ ਗੱਲ। ਹੁਣ ਤੁਹਾਡੇ ਕੋਲ ਮੈਂ ਦਸ ਦਸ ਮਿਲੀਅਨ ਮੰਗਾ, ਤੁਹਾਡੇ ਕੋਲ ਹੈਗੇ ਆ? ਹੁਣ ਤੁਹਾਡੇ ਕੋਲ ਹੈ ਹੀ ਨਹੀਂ ਤਾਂ ਦੇਣ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਹੁਣ ਉਹਨਾਂ ਕੋਲੇ ਅਥਾਰਟੀ ਹੈ ਨਹੀਂ ਤੇ ਉਹ ਦੇਣਗੇ ਕਿੱਦਾਂ, ਦੱਸੋ? ਗੱਲ ਅਥਾਰਟੀ ਦੀ ਆ। ਉਹਦੇ ਕੋਲੇ ਅਥਾਰਟੀ ਹੀ ਹੈ ਨਹੀਂ ਗੀ ਦੇਣ ਦੀ, ਬਾਕੀ ਤਾਂ ਬਹੁਤ ਦੂਰ ਦੀਆਂ ਗੱਲਾਂ।
ਅੱਗੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਇਸੇ ਰਿਲੇਟਡ ਵੀਡੀਓ ਲਾ ਰਿਹਾ ਆ, ਉਹ ਵੀ ਸੁਣਿਓ ਧਿਆਨ ਦੇ ਨਾਲ।
ਵੇਖਿਆ ਵੀ ਬਹੁਤ ਸਾਰੇ ਬੈਨਰਸ ਲੋਕੀ ਕੈਰੀ ਕਰ ਰਹੇ ਸੀ ਰੈਫਰੈਂਡਮ ਬਾਈ ਟਵੰਟੀ ਟਵੰਟੀ, ਉਹਦਾ ਕੀ ਬੈਕਗ੍ਰਾਉਂਡ ਹੈ?
ਸੰਧੂ ਸਾਹਿਬ, ਇਹ ਇਹ ਚੀਜ਼ਾਂ ਚੱਲੀ ਜਾ ਰਹੀਆਂ, ਪਰ ਜਿਹੜੇ ਦੋ ਹਜ਼ਾਰ ਵੀਹ ਦੇ ਵਿੱਚ ਰੈਫਰੈਂਡਮ ਕਰਨਾ ਚਾਹੁੰਦੇ ਆ, ਉਹ ਮੈਨੂੰ ਦੱਸਣ ਕਿ ਰੈਫਰੈਂਡਮ ਤਾਂ ਇੱਕ ਕੰਟਰੀ ਆਪਣੀ ਕੰਟਰੀ 'ਚ ਕਰਵਾਉਂਦੀ ਹੈ, ਜਿਵੇਂ ਬਰਤਾਨੀਆ ਦੀ ਸਰਕਾਰ ਨੇ ਪਿਛਲੇ ਸਾਲ ਸਕਾਟਲੈਂਡ ਦੇ ਵਿੱਚ ਕਰਵਾਇਆ ਸੀਗਾ।
ਕਿ ਜਿਹੜੇ ਰੈਫਰੈਂਡਮ ਦੇ ਬੈਨਰਸ ਲੱਗੇ ਹੈ, ਇਹ ਜਸਟਿਸ ਪਾਰਟੀ ਜਿਹੜੀ ਹੈਗੀ ਹੈ ਸਿੱਖਸ ਫॉर ਜਸਟਿਸ, ਉਹ ਇੰਡੀਆ ਦੇ ਨਾਲ ਮਿਲ ਕੇ ਰੈਫਰੈਂਡਮ ਕਰਾ ਸਕਦੇ ਆ? ਇਸ ਤਰ੍ਹਾਂ ਲੋਕਾਂ ਨੂੰ ਗੁੰਮਰਾਹ ਕਰਨਾ। ਦੂਸਰੀ ਚੀਜ਼,
ਤੁਸੀਂ ਜਿਹੜੀ ਸਿੱਖਸ ਫॉर ਜਸਟਿਸ ਦੀ ਡਿਮਾਂਡ ਕਰ ਰਹੀ ਹੈ ਰੈਫਰੈਂਡਮ ਦੋ ਹਜ਼ਾਰ ਵੀਹ ਤੱਕ, ਉਹਦੇ ਉਹਦੇ ਹੱਕ ਦੇ ਵਿੱਚ ਨਹੀਂ ਜੇ?
ਮੈਂ ਹੱਕ ਚ ਹੈ ਜੀ, ਪਰ ਇਹ ਹੋ ਹੀ ਨਹੀਂ ਨਾ ਸਕਦਾ ਲੀਗਲੀ ਐਂਡ ਕਨਸਟੀਟਿਊਸ਼ਨਲੀ। ਜਾਂ ਤਾਂ ਰੈਫਰੈਂਡਮ ਹੋ ਸਕਦਾ ਹੈ, ਉਸੇ ਕੰਟਰੀ ਆਪਣੇ ਇਲਾਕੇ 'ਚ ਰੈਫਰੈਂਡਮ ਕਰਾ ਦੇ, ਜਾਂ ਯੂਨਾਈਟਿਡ ਨੇਸ਼ਨਸ ਦੀ ਸਿਕਿਉਰਿਟੀ ਕਾਉਂਸਲ ਪਲੇਬਿਸਾਈਟ ਕਰਾ ਦੇ, ਜਿਵੇਂ ਉੱਨੀ ਸੌ ਅਠਤਾਲੀ ਦੇ ਵਿੱਚ ਕਸ਼ਮੀਰ ਦਾ ਰੈਜ਼ੋਲੂਸ਼ਨ ਪਾਸ ਹੋਈ ਹੈ।
ਜੀ, ਦੀ ਗੱਲ ਉਦੋਂ ਹੋਈ ਸੀ ਜੀ।
ਤੇ ਪ੍ਰਾਈਵੇਟ ਮੈਂਬਰ ਕੋਈ ਯੂਐਨ ਦੇ ਵਿੱਚ ਜਸਟਿਸ ਪਾਰਟੀ ਤਾਂ ਜਾ ਹੀ ਨਹੀਂ ਸਕਦੀ। ਇਹ ਤਾਂ ਕਿਸੇ ਆਜ਼ਾਦ ਮੁਲਕ ਨੂੰ ਕੋਈ ਉੱਥੇ ਸਟੈਂਡ ਲੈਣਾ ਪਊਗਾ, ਰੈਜ਼ੋਲੂਸ਼ਨ ਪਾਸ ਕਰਾਉਣੀ ਪਊਗੀ, ਤਾਂ ਜਾ ਕੇ ਯੂਐਨ ਸਾਡੇ ਮਸਲੇ ਦੇ ਵਿੱਚ ਐਂਟਰ ਹੋਊਗੀ। ਤੇ ਇਹ ਤਾਂ ਜਸਟਿਸ ਪਾਰਟੀ ਜਿਹੜੇ ਸਿੱਖਸ ਫॉर ਜਸਟਿਸ ਹੈ, ਉਹ ਬੜੇ ਚੰਗੇ ਕਾਨੂੰਨਦਾਨ ਹੈ, ਉਹ ਸਾਨੂੰ ਦੱਸਣ ਕਿ legally and really how is it possible?
ਹਾਂਜੀ ਸੰਗਤ ਜੀ, ਤੁਸੀਂ ਸਰਦਾਰ ਮਾਨ ਦੇ ਮੂੰਹੋਂ ਵੀ ਸੁਣ ਹੀ ਲਿਆ ਵੀ ਭਾਈ ਤੁਸੀਂ ਕਿਸੇ ਤਰੀਕੇ ਦੱਸੋ ਤਾਂ ਸਹੀ ਵੀ ਯੂ ਐਨ ਕਿਵੇਂ ਕੋਈ ਕੰਟਰੀ ਬਣਾ ਸਕਦੀ ਆ, ਕਿਵੇਂ ਲੀਗਲੀ ਤੁਸੀਂ ਇੱਕ ਜਿਹੜੀਆਂ ਵੋਟਾਂ ਜਿਹੜੀਆਂ ਇੱਕ ਸਰਵੇ ਕਰਾ ਰਹੇ ਆ ਇਹਦੇ ਤਹਿਤ ਤੁਸੀਂ ਇੱਕ ਕੰਟਰੀ ਬਣਾ ਲਓਗੇ। ਹੁਣ ਜਿਵੇਂ ਪਹਿਲਾਂ ਵੀ ਗਿੱਲ ਸਾਹਿਬ ਨੇ ਪਹਿਲੀ ਵੀਡੀਓ ਦੇ ਵਿੱਚ ਵੀ ਦੱਸਿਆ, ਜਿਹੜੀ ਕਿ ਸਾਡੀ ਇੱਕ ਸਕਰੀਨ ਰਿਕਾਰਡਿੰਗ ਆ ਟਿਕਟੋਕ ਲਾਈਵ ਦੀ, ਵੀ ਯੂ ਐਨ ਓ ਦੇ ਕੋਲ ਅਥਾਰਟੀ ਨਹੀਂ ਆ। ਯੂ ਐਨ ਓ ਹੈ ਕੀ ਆ? ਇੱਕ ਦੇਸ਼ਾਂ ਦਾ ਸਮੂਹ ਆ। ਸੋ ਉਹ ਇੱਕ ਦੇਸ਼ਾਂ ਦਾ ਸਮੂਹ ਨੂੰ ਜਿਹਨੂੰ ਇੱਕ ਨਾਮ ਦਿੱਤਾ ਗਿਆ U N, U N O ਦੇ ਕੋਲ ਕੋਈ ਅਥਾਰਟੀ ਨਹੀਂ ਆ, ਨਾ ਇਹਨਾਂ ਕੋਲ ਕੋਈ ਅਥਾਰਟੀ ਲੈਟਰ ਆ। ਅਸੀਂ ਇਹਨਾਂ ਨੂੰ ਕਿੰਨੇ ਵਾਰ ਕਹਿੰਦੇ ਹੁੰਦੇ ਵੀ ਭਾਈ ਕੋਈ ਜਨਤਾ ਨੂੰ ਦਿਖਾਓ ਤਾਂ ਸਹੀ ਨਾ, ਫਿਰ ਤੁਸੀਂ ਇਹ ਵੋਟਾਂ ਕਿੱਥੇ ਸਬਮਿਟ ਕਰਾਉਣੇ ਆ, ਉਹ ਵੋਟਾਂ ਦਾ ਜਿਹੜਾ ਸਬਮਿਟ ਕਰਾਉਣ ਤੋਂ ਬਾਅਦ ਮਿਲੀ ਰਸੀਦ ਵਗੈਰਾ ਕੁਛ ਦਿਖਾਓ। ਸਾਨੂੰ ਤਾਂ ਇਹ ਵੀ ਪਤਾ ਲੱਗਾ ਵੀ ਸੈਕਰਾਮੈਂਟੋ ਜਿਹੜੀਆਂ ਵੋਟਾਂ ਪਈਆਂ ਸੀ ਯੂ ਐਸ ਦੇ ਵਿੱਚ, ਉਹ ਲੋਕਾਂ ਦੇ ਪਿਕਅਪ ਟਰੱਕਾਂ ਦੇ ਵਿੱਚ ਰੁਲਦੀਆਂ ਫਿਰਦੀਆਂ ਨੇ। ਔਰ ਦੋ ਹਜ਼ਾਰ ਇੱਕੀ ਤੋਂ ਜਿਹੜਾ ਆ ਇਹਨਾਂ ਨੇ ਇਹ ਸਾਰਾ ਕੰਮ ਸ਼ੁਰੂ ਕੀਤਾ ਹੋਇਆ ਆ। ਤਿੰਨ ਚਾਰ ਸਾਲ ਹੋ ਜਾਣੇ ਆ, ਨੈਕਸਟ ਪੱਚੀ ਚੜ੍ਹ ਜਾਣਾ ਆ। ਸੋ ਚਾਰ ਸਾਲ ਦੇ ਵਿੱਚ ਯੂ ਐਸ ਦਾ ਪ੍ਰੈਜ਼ੀਡੈਂਟ ਜਿਹੜਾ ਦੁਬਾਰਾ ਇਲੈਕਟ ਹੋ ਜਾਂਦਾ ਆ, ਮਤਲਬ ਚਾਰ ਜਾਂ ਪੰਜ ਸਾਲ ਵੋਟ ਦੀ ਕੋਈ ਬੁਨਿਆਦ ਹੁੰਦੀ ਹੈ, ਇੰਨੇ ਟਾਈਮ ਬਾਅਦ ਤਾਂ ਦੁਬਾਰਾ ਇਲੈਕਸ਼ਨ ਆ ਜਾਂਦੇ ਨੇ। ਸੋ ਜਦੋਂ ਇਹੀ ਸਵਾਲ ਜਿਵੇਂ ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੀਤੇ ਆ ਜਾਂ ਅਸੀਂ ਕਰਦੇ ਆ, ਤਾਂ ਫਿਰ ਇਹ ਇੱਥੇ ਫੋਟੋਆਂ ਐਡਿਟ ਕਰਦੇ ਆ, ਜਿਹੜੇ ਇਹਨਾਂ ਦੇ ਐਸ ਐਫ ਜੇ ਦੇ ਕੁੱਤੇ ਆ, ਉਹ ਫਿਰ ਉੱਥੇ ਮਾਵਾਂ ਭੈਣਾਂ ਇੱਕ ਕਰਦੇ ਆ, ਗਾਲਾਂ ਕੱਢਦੇ ਆ। ਔਰ ਹਰ ਜਗ੍ਹਾ 'ਤੇ ਇਹਨਾਂ ਦਾ ਇਹੀ ਰਾਗ ਲਾਪਿਆ ਹੁੰਦਾ ਵੀ ਤੁਸੀਂ ਸਾਨੂੰ ਕੋਈ ਸਵਾਲ ਨਹੀਂ ਕਰ ਸਕਦੇਗੇ, ਅਸੀਂ ਜੋ ਕਰ ਰਹੇ ਹਾਂ ਬਸ ਸਾਨੂੰ ਕੋਈ ਪੁੱਛ ਨਹੀਂ ਸਕਦਾ। ਇਹੀ ਤਾਂ ਅਸੀਂ ਕਹਿੰਦੇ ਹੁੰਦੇ ਵੀ ਹਜੇ ਇਹਨਾਂ ਦੇ ਹੱਥ ਦੇ ਵਿੱਚ ਕੋਈ ਪਾਵਰ ਨਹੀਂ ਆ, ਕੋਈ ਇਹਨਾਂ ਦੇ ਹੱਥ ਦੇ ਵਿੱਚ ਕੋਈ ਸ਼ਕਤੀ ਨਹੀਂ ਆ, ਕੋਈ ਪ੍ਰਸ਼ਾਸਨ ਦੀ ਜਿਹੜੀ ਕੋਈ ਕੰਟਰੋਲ ਨਹੀਂ ਆ। ਅਤੇ ਅੱਜ ਹੀ ਇਹ ਦੇਖੋ ਲੋਕਾਂ ਦੀਆਂ ਮਾਵਾਂ ਭੈਣਾਂ ਇੱਕ ਕਰਕੇ ਉਹਨਾਂ ਨੂੰ ਚੁੱਪ ਕਰਾਉਂਦੇ ਨੇ। ਕੱਲ੍ਹ ਨੂੰ ਜਦੋਂ ਹੱਥ ਦੇ ਵਿੱਚ ਮੰਨ ਲਓ ਕਿਸੇ ਤਰੀਕੇ ਪਾਵਰ ਆ ਜਾਂਦੀ ਆ, ਤਾਂ ਫਿਰ ਇਹ ਲੋਕਾਂ ਦੇ ਨਾਲ ਇਹਨਾਂ ਦਾ ਕਿੱਦਾਂ ਦਾ ਬਿਹੇਵੀਅਰ ਹੋਊਗਾ। ਸੋ ਇਹਨਾਂ ਦੀ ਜਿਹੜੀ ਬਦਮਾਸ਼ੀ ਦੇ ਕਾਰਨ ਲੋਕ ਸਿੱਖੀ ਤੋਂ ਜਿਹੜਾ ਆ ਮੁਨਕਰ ਹੁੰਦੇ ਜਾਂਦੇ, ਮੂੰਹ ਮੋੜਦੇ ਜਾਂਦੇ ਨੇ, ਗੁਰੂ ਘਰਾਂ ਦੇ ਵਿੱਚ ਜਾਣ ਤੋਂ ਗੁਰੇਜ਼ ਕਰਦੇ ਨੇ, ਸਿਰਫ ਇਹਨਾਂ ਦੀ ਬਦਮਾਸ਼ੀ ਕਰਕੇ। ਅਸੀਂ ਵਾਰ-ਵਾਰ ਇਹ ਕਹਿੰਦੇ ਹਾਂ ਵੀ ਭਾਈ ਰਾਜ ਬਣਾਓ, ਜੀ ਸਦਕੇ ਬਣਾਓ, ਪਰ ਆਪਦੇ ਆ ਗੁੰਡਿਆਂ ਨੂੰ ਨੱਥ ਪਾਓ। ਕਿਸੇ ਦੀ ਕੋਈ ਰੀਅਲ I D ਨਹੀਂ, ਫੇਕ ਆਈਡੀਆਂ 'ਤੇ ਬੈਠੇ ਕੁੱਤਿਆਂ ਵਾਂਗੂ ਭੌਂਕੀ ਜਾਂਦੇ ਆ, ਹਰੇਕ ਨੂੰ ਮਾਂ ਭੈਣਾਂ ਦੀਆਂ ਗਾਲਾਂ ਕੱਢੀ ਜਾਂਦੇ ਆ, ਅਤੇ ਜਦੋਂ ਕੋਈ ਅੱਗੋਂ ਕੋਈ ਜਵਾਬ ਦਿੰਦਾ ਤਾਂ ਫਿਰ ਜਾ ਕੇ ਖਾਲਿਸਤਾਨ ਦੇ ਪਿੱਛੇ ਲੁਕ ਜਾਂਦੇ ਨੇ। ਸੋ ਸੰਗਤ ਜੀ, ਆਹ ਇਹਨਾਂ ਦੀ।